ਭਾਰਤ ਸਰਕਾਰ ਨੇ pakistan ਵਿਰੁੱਧ ਇੱਕ ਹੋਰ ਵੱਡਾ ਕਦਮ ਚੁੱਕਿਆ ਹੈ। ਵਣਜ ਮੰਤਰਾਲੇ ਵੱਲੋਂ ਇੱਕ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਭਾਰਤ ਨੇ ਤੁਰੰਤ ਪ੍ਰਭਾਵ ਨਾਲ pakistan ਤੋਂ ਸਾਰੇ ਸਮਾਨ ਦੇ ਸਿੱਧੇ ਅਸਿੱਧੇ ਆਯਾਤ ਤੇ ਪਾਬੰਦੀ ਲਗਾ ਦਿੱਤੀ ਹੈ। ਸਰਕਾਰ ਵੱਲੋਂ ਜਾਰੀ ਇੱਕ ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਹੈ ਕਿ ਇਸ ਸੰਬੰਧ ਵਿੱਚ ਵਿਦੇਸ਼ ਵਪਾਰ ਨੀਤੀ FTP ਵਿੱਚ ਇੱਕ ਉਪਬੰਧ ਜੋੜਿਆ ਗਿਆ ਹੈ, ਤਾਂ ਜੋ pakistan ਵਿੱਚ ਪੈਦਾ ਹੋਣ ਵਾਲੇ ਜਾਂ ਨਿਰਯਾਤ ਕੀਤੇ ਜਾਣ ਵਾਲੇ ਸਾਰੇ ਸਮਾਨ ਦੇ ਸਿੱਧੇ ਅਸਿੱਧੇ ਆਯਾਤ ਜਾਂ ਆਵਾਜਾਈ ਨੂੰ ਅਗਲੇ ਹੁਕਮਾਂ ਤੱਕ ਤੁਰੰਤ ਪ੍ਰਭਾਵ ਨਾਲ ਰੋਕਿਆ ਜਾ ਸਕੇ। ਦੱਸ ਦਈਏ ਕਿ Directorate General of Foreign Trade ਨੇ ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਹੈ ਕਿ ਇਹ ਪਾਬੰਦੀ ਰਾਸ਼ਟਰੀ ਸੁਰੱਖਿਆ ਅਤੇ ਜਨਤਕ ਨੀਤੀ ਦੇ ਹਿੱਤ ਵਿੱਚ ਲਗਾਈ ਗਈ ਹੈ। ਦੱਸ ਦਈਏ ਕਿ ਭਾਰਤ ਅਤੇ pakistan ਵਿਚਕਾਰ ਵਪਾਰ ਸੰਬੰਧ ਬਹੁਤ ਸੀਮਿਤ ਹਨ। ਹਾਲਾਂਕਿ ਦੋਵੇਂ ਦੇਸ਼ ਇੱਕ ਦੂਜੇ ਨੂੰ ਕੁਝ ਸਮਾਨ ਆਯਾਤ ਤੇ ਨਿਰਯਾਤ ਕਰਦੇ ਹਨ। ਭਾਰਤ pakistan ਤੋਂ ਸੁੱਕੇ ਮੇਵੇ, ਤਰਬੂਜ ਅਤੇ ਹੋਰ ਫਲ, ਸੀਮੈਂਟ, ਨਮਕ ਦਰਾਮਦ ਕਰਦਾ ਹੈ। ਇਸ ਤੋਂ ਇਲਾਵਾ ਐਨਕਾਂ ਲਈ ਆਪਟੀਕਲ ਵਸਤੂਆਂ, ਕਪਾਹ, ਸਟੀਲ, ਜੈਵਿਕ ਰਸਾਇਣ, ਧਾਤ ਦੇ ਮਿਸ਼ਰਣ ਅਤੇ ਕੱਪੜੇ ਦੇ ਸਮਾਨ ਵੀ ਦਰਾਮਦ ਕਰਦਾ ਹੈ। ਦੱਸ ਦਈਏ ਕਿ ਅਪ੍ਰੈਲ ਜਨਵਰੀ 2025-26 ਵਿੱਚ ਭਾਰਤ ਦਾ pakistan ਨੂੰ ਨਿਰਯਾਤ 447 ਮਿਲੀਅਨ ਅਮਰੀਕੀ ਡਾਲਰ ਰਿਹਾ ਸੀ, ਜਦੋਂ ਕਿ ਦਰਾਮਦ ਸਿਰਫ 0.40 ਮਿਲੀਅਨ ਅਮਰੀਕੀ ਡਾਲਰ ਸੀ। ਵਿਦੇਸ਼ ਵਪਾਰ ਨੀਤੀ ਵਿੱਚ pakistan ਤੋਂ ਆਯਾਤ ਤੇ ਪਾਬੰਦੀ ਸਿਰਲੇਖ ਵਾਲੀ ਇੱਕ ਵਿਵਸਥਾ ਜੋੜਦੇ ਹੋਏ ਇਸ ਵਿੱਚ ਕਿਹਾ ਗਿਆ ਕਿ pakistan ਵਿੱਚ ਪੈਦਾ ਹੋਣ ਵਾਲੇ ਜਾਂ ਨਿਰਯਾਤ ਕੀਤੇ ਜਾਣ ਵਾਲੇ ਸਾਰੇ ਸਮਾਨ ਦੇ ਆਯਾਤ ਸਿੱਧੇ ਅਸਿੱਧੇ ਤੌਰ ਤੇ ਅਗਲੇ ਹੁਕਮਾਂ ਤੱਕ ਤੁਰੰਤ ਪ੍ਰਭਾਵ ਨਾਲ ਮਨਾਹੀ ਹੋਵੇਗੀ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਇੱਕ ਹੋਰ ਵੱਡਾ ਐਕਸ਼ਨ ਲਿਆ ਹੈ। ਭਾਰਤੀ ਵਣਜ ਮੰਤਰਾਲੇ ਨੇ pakistan ਤੋਂ ਸਾਰੀਆਂ ਵਸਤੂਆਂ ਦੇ ਸਿੱਧੇ ਅਸਿੱਧੇ ਆਯਾਤ ਤੇ ਤੁਰੰਤ ਪ੍ਰਭਾਵ ਤੋਂ ਪਾਬੰਦੀ ਲਗਾ ਦਿੱਤੀ ਹੈ।